ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ Joga Singh, Nature View Nursery Farm ਤੋਂ। ਅੱਜ ਆਪਾਂ ਗੱਲ ਕਰਾਂਗੇ ਇਸ ਸਮੇਂ ਜਿਹੜੇ ਹੁਣ ਬੂਟੇ ਚੱਲ ਰਹੇ ਨੇ ਤੇ ਜਿਹੜੇ ਆਪਣੇ ਪਹਿਲਾਂ ਬੂਟੇ ਲੱਗੇ ਹੋਏ ਨੇ ਉਹਨਾਂ ਦੀ ਸਾਂਭ ਸੰਭਾਲ ਬਾਰੇ। ਸੋ ਜਿਹੜੇ ਬੂਟੇ ਆਪਣੇ ਪਹਿਲਾਂ ਲੱਗੇ ਹੋਏ ਨੇ, ਉਹ ਸਾਰੇ ਬੂਟੇ ਇਸ ਤੋਂ ਪਹਿਲਾਂ ਜਦੋਂ ਆਪਣੇ ਸਰਦੀ ਸੀਗੀ, ਸਾਰੇ ਡੋਰਮੈਂਸੀ ਦੇ ਵਿੱਚ ਸੀਗੇ ਇਹ, ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਸੀਗੀ। ਪਰ ਹੁਣ ਜਿਉਂ-ਜਿਉਂ ਮੌਸਮ ਚੇਂਜ ਹੋ ਰਿਹਾ, ਆਪਾਂ ਦੇਖ ਰਹੇ ਹਾਂ ਵੀ ਟੈਂਪਰੇਚਰ ਰਾਈਜ਼ ਕਰ ਰਿਹਾ। ਸੋ ਇਸ ਕਰਕੇ ਹੁਣ ਉਹਨਾਂ ਦੇ ਵਿੱਚ ਜਿਹੜਾ ਹੈਗਾ ਫੁਟਾਰਾ ਆਉਣਾ ਸ਼ੁਰੂ ਹੋਣਾ। ਸੋ ਕਈਆਂ ਦੇ ਵਿੱਚ ਫੁਟਾਰਾ ਆ ਵੀ ਗਿਆ। ਸੋ ਇਸ ਕਰਕੇ ਤੁਸੀਂ ਜਿਹੜਾ ਵੀ ਹੁਣ ਆਪਣੇ ਪਹਿਲਾਂ ਪੌਦੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਖਾਦ ਪਾਉਣੀ ਬੜੀ ਜ਼ਰੂਰੀ ਹੈ। ਸੋ ਉਹਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਗੋਬਰ ਵਾਲੀ ਖਾਦ, ਜਿਹਦੇ ਵਿੱਚ ਅਸੀਂ ਵਰਮੀ ਕੰਪੋਸਟ ਜਾਂ ਆਪਣਾ ਜਿਹੜਾ ਗੋਬਰ ਗੈਸ ਦੀ ਹੈਗੀ ਆ ਸਲਰੀ ਨਿਕਲੀ ਹੋਈ, ਉਹਦਾ ਯੂਜ਼ ਕਰਨਾ। ਇਸ ਤੋਂ ਬਿਨਾਂ ਤੁਸੀਂ ਬੋਨ ਮੀਲ, ਨਿੰਮ ਦੀ ਖਲ, ਇਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਸੋ ਉਹਦੇ ਨਾਲ ਕੀ ਹੋਣਾ ਵੀ ਜਦੋਂ ਨਵਾਂ ਫੁਟਾਰਾ ਚੱਕਣਾ ਤਾਂ ਉਹਨਾਂ ਨੂੰ ਨਿਊਟਰੀਐਂਟਸ ਦੀ ਲੋੜ ਪੈਂਦੀ ਆ। ਸੋ ਉਹ ਨਿਊਟਰੀਐਂਟਸ ਦੀ ਪੂਰਤੀ ਦੇ ਲਈ ਜਿਹੜੇ ਹੈਗੇ ਨੇ ਸਾਨੂੰ ਖਾਦ ਪਾਉਣੀ ਬਹੁਤ ਲਾਜ਼ਮੀ ਆ। ਸੋ ਇਸ ਕਰਕੇ ਤੁਸੀਂ ਬੂਟੇ ਦੀ ਏਜ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ, ਜਿਸ ਤਰ੍ਹਾਂ 1 ਸਾਲ ਦਾ ਬੂਟਾ ਹੈਗਾ, ਉਹਦੇ ਵਿੱਚ 1 ਕਿਲੋ ਤੁਸੀਂ ਵਰਮੀ ਕੰਪੋਸਟ ਜਾਂ ਗੋਬਰ ਵਾਲੀ ਪਾ ਸਕਦੇ ਹੋ। ਉਹਦੇ ਵਿੱਚ ਤੁਸੀਂ 50-60 ਗ੍ਰਾਮ ਜਿਹੜਾ ਹੈਗਾ ਬੋਨ ਮੀਲ ਐਡ ਕਰ ਲਓ, ਤਾਂ 150 ਤੋਂ 150 ਗ੍ਰਾਮ ਜਿਹੜੀ ਹੈਗੀ ਆ ਨਿੰਮ ਦੀ ਖਲ ਪਾ ਕੇ ਤਾਂ ਉਹਨੂੰ ਗੁੱਡ ਕੇ ਉਸ ਤੋਂ ਬਾਅਦ ਪਾਣੀ ਲਾਉਣਾ। ਸੋ ਪਾਣੀ ਲਾਉਣਾ ਬੜਾ ਜ਼ਰੂਰੀ ਆ ਗੋਡੀ ਕਰਕੇ, ਤਾਂ ਕਿ ਕਿਉਂਕਿ ਜਿਹੜੇ ਵੀ ਪੌਦੇ ਨੇ, ਜਿੰਨੇ ਵੀ ਇਹ ਤੱਤ ਲੈਂਦੇ ਨੇ, ਸਾਰੇ ਪਾਣੀ ਦੇ ਵਿੱਚ ਘੁਲ ਕੇ ਜੜ੍ਹਾਂ ਰਾਹੀਂ ਹੀ ਲੈਂਦੇ ਨੇ। ਆਪਾਂ ਨੇ ਖਾਦ ਪਾਉਣ ਤੋਂ ਬਾਅਦ ਜਿਹੜਾ ਹੈਗਾ ਪਾਣੀ ਹਰ ਹਾਲਤ ਦੇ ਵਿੱਚ ਲਾਉਣਾ। ਸੋ ਇਸ ਕਰਕੇ ਇਸ ਤਰ੍ਹਾਂ ਇਹਨਾਂ ਦੀ ਆਪਾਂ ਨੇ ਕੇਅਰ ਕਰਨੀ ਆ। ਬਾਕੀ ਹੁਣ ਜਿਹੜਾ ਹੈਗਾ ਅੱਜ ਕੱਲ੍ਹ ਤੇਲਾ ਆ ਜਾਂਦਾ ਮੌਸਮ ਦੇ ਮੁਤਾਬਕ। ਸੋ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਵੀ ਇਹ ਆਪਣੇ ਕੋਲ ਆਲੂ ਬੁਖਾਰਾ, ਇਸ ਨੂੰ ਫੁੱਲ ਨਿਕਲ ਰਹੇ ਨੇ। ਸੋ ਜਿਹੜਾ ਤੇਲਾ ਜਾਂ ਚੇਪੂਆ ਜਿਹਾ ਹੁੰਦਾ, ਬਰੀਕ ਹੁੰਦੇ ਨੇ ਉਹ, ਆਪਾਂ ਨੂੰ ਪਤਾ ਨਹੀਂ ਲੱਗਦਾ। ਸੋ ਇਸ ਕਰਕੇ ਉਹ ਉਹਨਾਂ ਦਾ ਰਸ ਚੂਸਣ ਲੱਗ ਜਾਂਦੇ ਨੇ, ਜਿਸ ਦੇ ਨਾਲ ਜੇ ਫੁੱਲ ਨੇ ਕਿਰ ਜਾਂਦੇ ਨੇ ਤੇ ਸਾਡਾ ਜਿਹੜਾ ਹੈਗਾ ਝਾੜ ਦੇ ਉੱਤੇ ਦਾ ਬੜਾ ਮਾੜਾ ਅਸਰ ਪੈਂਦਾ। ਸੋ ਇਸ ਕਰਕੇ ਅਸੀਂ ਜਿਹੜੇ ਕੀੜੇ ਮਕੌੜੇ ਨੇ ਤੇ ਉਹਨਾਂ ਤੋਂ ਵੀ ਜਿਹੜਾ ਹੈਗਾ ਇਹਨਾਂ ਦੀ ਆਪਣੇ ਸੁਰੱਖਿਆ ਕਰਨੀ ਆ। ਸੋ ਉਹਦੇ ਵਾਸਤੇ ਤੁਸੀਂ ਕੋਈ ਹਲਕੀ ਨਦੀਨ ਨਾਸ਼ਕ ਦਵਾਈ ਜਿਹੜੀ ਹੈਗੀ ਆ ਉਹਦੀ ਵਰਤੋਂ ਕਰ ਸਕਦੇ ਹੋ। ਤੇ ਤੁਸੀਂ ਇਹਨਾਂ ਚੀਜ਼ਾਂ ਦਾ ਵਿਸ਼ੇਸ਼ ਧਿਆਨ ਰੱਖਣਾ, ਕਿਉਂਕਿ ਹੁਣ ਇਹਨਾਂ ਨੇ ਫੁਟਾਰਾ ਵੀ ਚੱਕਣਾ, ਨਾਲ ਦੀ ਨਾਲ ਇਹਨਾਂ ਤੇ ਫਲਾਵਰਿੰਗ। ਸਪੋਜ਼ ਕਰੋ ਜਿਸ ਤਰ੍ਹਾਂ ਨਿੰਬੂ ਜਾਤੀ ਦੇ ਪੌਦੇ ਨੇ, ਕਿੰਨੂ ਹੈਗਾ, ਮੌਸਮੀ, ਮਾਲਟਾ, ਸੰਤਰਾ, ਜੋ ਵੀ ਹੈਗੇ ਨੇ, ਤਾਂ ਇਹਨਾਂ ਨੇ ਵੀ ਹੁਣ ਇਹਨਾਂ ਦੀ ਗਰੋਥ ਹੋਣੀ ਆ, ਸਪਰਾਊਟਿੰਗ ਹੋਊਗੀ, ਨਾਲ ਦੀ ਨਾਲ ਇਹਨਾਂ ਨੇ ਉੱਤੇ ਜਿਹੜੇ ਹੈਗੇ ਨੇ ਫਲਾਵਰਿੰਗ ਹੋਣੀ ਆ। ਸੋ ਇਸ ਕਰਕੇ ਜਦੋਂ ਮਤਲਬ ਕਿ ਫਲਾਵਰਿੰਗ ਸਟੇਜ 'ਤੇ ਆਉਂਦਾ, ਇਹਨਾਂ ਨੂੰ ਵੱਧ ਖੁਰਾਕ ਦੀ ਲੋੜ ਪੈਂਦੀ ਆ। ਸੋ ਇਸ ਕਰਕੇ ਇਹਨਾਂ ਦੇ ਤੱਤਾਂ ਦੀ ਪੂਰਤੀ ਲਈ ਸਾਨੂੰ ਖੁਰਾਕ ਪਾਉਣੀ ਜ਼ਰੂਰੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਪਾਣੀ ਲਾਉਣਾ, ਇਹ ਵੀ ਬੜਾ ਜ਼ਰੂਰੀ ਆ। ਸੋ ਹੁਣ ਜਿੰਨੇ ਆਪਣੇ ਬੂਟੇ ਨੇ, ਹਰ ਪ੍ਰਕਾਰ ਦਾ ਜਿਹੜਾ ਬੂਟਾ ਹੁਣ ਲੱਗ ਸਕਦਾ, ਕਿਉਂਕਿ ਮੌਸਮ ਠੀਕ ਹੋ ਗਿਆ। ਪਹਿਲਾਂ ਆਪਾਂ ਨੇ ਜਿਹੜੇ ਝੜੂ ਵਾਲੇ ਬੂਟੇ ਸੀਗੇ, ਜਿਵੇਂ ਨਾਸ਼ਪਾਤੀ, ਆਲੂ ਬੁਖਾਰਾ, ਬੱਗੂ ਗੋਸ਼ਾ, ਤੇ ਆੜੂ ਵਗੈਰਾ, ਸੇਬ, ਇਹ ਸਾਰੇ ਆਪਾਂ ਲਾਏ ਨੇ। ਜਿਨ੍ਹਾਂ ਨੇ ਨਹੀਂ ਲਾਏ ਉਹ ਹੁਣ ਲਗਾ ਸਕਦੇ ਨੇ। ਇਸ ਤੋਂ ਬਿਨਾਂ ਅੰਬ, ਅਮਰੂਦ, ਜਾਮਣ, ਚੀਕੂ ਤੇ ਨਿੰਬੂ ਜਾਤੀ ਦੇ ਸਾਰੇ ਬੂਟੇ, ਕਿੰਨੂ, ਮੌਸੰਮੀ, ਮਾਲਟਾ, ਸੰਤਰਾ, ਜਿਹੜੇ ਇਹ ਵੀ ਤੁਸੀਂ ਲਗਾ ਸਕਦੇ ਹੋ। ਸੋ ਇਸ ਕਰਕੇ ਹੁਣ ਤੁਸੀਂ ਆਪਦੀ ਵਿਉਂਤਬੰਦੀ ਕਰਕੇ ਖੇਤਾਂ ਦੇ ਵਿੱਚ ਜਾਂ ਕਿਸੇ ਦੇ ਪਲਾਟ ਪਏ ਨੇ ਉਹਦੇ ਵਿੱਚ ਜਿਹੜੇ ਵੀ ਤੁਸੀਂ ਫਲਦਾਰ ਬੂਟੇ ਲਾਉਣੇ ਚਾਹੋ ਤਾਂ ਉਹ ਲਾਉਣ ਦਾ ਬਿਲਕੁਲ ਹੁਣ ਢੁਕਵਾਂ ਸਮਾਂ। ਜਿੰਨਾ ਛੇਤੀ ਹੋ ਸਕਦਾ ਤੁਸੀਂ ਇਹ ਪੌਦੇ ਲਾ ਲਓ ਤਾਂ ਕਿ ਤੁਹਾਨੂੰ ਜਿਹੜਾ ਹੈਗਾ ਹਰ ਮੌਸਮ ਦਾ ਫਲ ਜਿਹੜਾ ਉਹ ਪ੍ਰਾਪਤ ਹੋ ਸਕੇ ਤੇ ਤੁਸੀਂ ਤੰਦਰੁਸਤ ਰਹਿ ਸਕੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।